ਸਵਾਗਤ ਹੈ ਦੋਸਤੋ ਤੁਹਾਡਾ khehra dairy farm Tarn Taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠੀਆਂ ਖੁਰਦ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਰਵੀ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ। ਇਹ ਇੱਕ ਗਾਂ ਦੋਸਤੋ ਤੁਹਾਨੂੰ ਦਿਖਾਊਂਗਾ ਵੀਡੀਓ ਦੇ ਵਿੱਚ, ਗੱਬਣ ਗਾਂ ਵਾ, ਸੂਣ ਦੇ ਵਿੱਚ ਕਿੰਨਾ ਟਾਈਮ ਖੜਦੀ ਹੈ ਜੇ, ਕਿੰਨਵਾਂ ਸੂਆ ਸੂਣੀ, ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਚੱਲਦੀ, ਇੰਸਟਾਗ੍ਰਾਮ ਤੇ ਚੱਲਦੀ। ਬੇਨਤੀ ਕਰਦਾ ਵੀਰਾਂ ਨੂੰ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਕਰੀਏ ਵੀਰ ਰਵੀ ਨਾਲ ਗੱਲਬਾਤ, ਪੁੱਛੀਏ ਡਿਟੇਲ ਇਸ ਗਾਂ ਦੀ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ, ਕਿਰਪਾ ਜੀ।
ਕਿੱਦਾਂ ਵੀਰ ਜੀ, ਕੰਮ ਕਾਰ ਵਧੀਆ ਚੱਲੀ ਜਾਂਦਾ?
ਵਧੀਆ, ਕਿਰਪਾ ਮਹਾਰਾਜ ਦੀ।
ਸ਼ੁਕਰ ਹੈ ਜੀ। ਚਲੋ ਆਪਣਾ ਐਡਰੈਸ ਬੋਲੋ ਜੀ।
ਭਾਈ ਪਿੰਡ ਠੱਠੀਆਂ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਤੇ ਨਾਮ ਤੇ ਫੋਨ ਨੰਬਰ ਵੀ ਦੱਸ ਦਿਓ।
ਨਾਮ ਭਾਈ ਰਵੀ ਸਿੰਘ ਆ।
ਹਾਂਜੀ,
ਫੋਨ ਨੰਬਰ ਆ 8264752150।
ਠੀਕ ਹੈ ਜੀ।
ਹਾਂਜੀ।
ਤੇ ਅੱਜ ਵੀ ਦੀ ਜਿਹੜੀ ਆਪਾਂ ਗਾਂ ਵੀਡੀਓ ਦੇ ਵਿੱਚ ਦਿਖਾਉਣੀ ਹੈ ਵੀਰਾਂ ਨੂੰ, ਕਿੰਨਵਾਂ ਸੂਆ ਸੂਣੀ?
ਭਾਈ ਸੂਆ ਘਰ ਵਾਲੇ ਤੇ ਦੂਜਾ ਕਹਿੰਦੇ, ਵੱਡੀ ਗੱਲ ਤੀਜਾ ਹੋਊਗਾ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਟਾਈਮ ਅਜੇ ਖੜਦੀ?
ਭਾਈ 10 ਕੁ ਦਿਨ ਲੈ ਜਾਊਗੀ, 8 ਲੈ ਜੇ, 10 ਲੈ ਜੇ।
10। ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਪਹਿਲੇ ਸੂਏ ਕੋਈ ਕੀਤਾ ਪਤਾ ਰਿਕਾਰਡ ਦਾ ਵੀ ਕਿੰਨਾ ਕੁ ਚੋਇਆ ਜੀ?
ਭਾਜੀ 20 ਕਿਲੋ ਤੋਂ ਬਾਹਰ ਚ ਹੋਇਆ ਉਹਦਾ ਨਹੀਂ।
20 ਤੋਂ ਬਾਹਰ ਚੋਇਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੋਰੀਏ ਵੀਰ ਕਰਨ। 8-10 ਦਿਨ ਦਾ ਟਾਈਮ ਦੋਸਤੋ ਖੜਦੀ ਆ। ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਤੁਹਾਡੇ ਸਾਹਮਣੇ ਆ, ਤੁਸੀਂ ਆਪ ਨਿਰਖ ਪਰਖ ਕਰ ਲੈਣੀ ਹੈ। ਟਾਈਮ ਅਜੇ 8-10 ਦਿਨ ਦਾ ਖੜਦੀ ਆ ਤੇ ਦੂਜੇ ਸੂਏ ਦੇ ਵਿੱਚ ਇਹਨੇ ਦੁੱਧ ਦੋਸਤੋ 20 ਦੇ ਲਾਗੇ ਬੰਨੇ ਚਵਾਇਆ ਬੜੇ ਮਜ਼ੇ ਦੇ ਨਾਲ। ਕ੍ਰਾਸ ਬਰੀਡ ਆ ਦੋਸਤੋ, ਗਰਮੀਆਂ ਵਾਲਾ ਦੁੱਧ ਵੀ ਇਹਨੇ ਵਧੀਆ ਚਵਾ ਦੇਣਾ।
ਭਾਈ ਜੇ ਵੱਛੀ ਨੇ ਨਾ 20 ਕਿਲੋ ਚਵਾਇਆ, ਫਿਰ ਚਵਾਊ ਕਿਹੜੀ?
ਹਾਂਜੀ ਹਾਂਜੀ। ਕੱਦ ਕਾਠ ਦੋਸਤੋ ਗਾਂ ਦਾ ਚੰਗਾ ਵਾ।
ਕੱਦ ਕਾਠ ਆ, ਰਾਜੀ ਆ, ਵਜਨ ਲੋਡ ਵਾਲੀ ਆ।
ਹਾਂਜੀ ਹਾਂਜੀ। ਬਾਕੀ ਦੋਸਤੋ ਥੋੜੀ ਜਿਹੀ ਕਾਹਲ ਜ਼ਰੂਰ ਪੈਂਦੀ ਹੈ, ਕਿਉਂਕਿ ਦੋਨੋਂ ਪਸ਼ੂ ਦੂਜੇ ਥਾਂ ਦਾ ਥੋੜਾ ਜਿਹਾ ਪਸ਼ੂ ਉਪਰਾ ਉਪਰਾ ਕਰਦਾ।
ਭਾਜੀ ਖੁੱਲੀ ਰਹੀ ਉੱਥੇ।
ਹਾਂਜੀ, ਠੀਕ ਹੈ ਜੀ। ਅੱਛਾ ਵੀਰ ਜੀ, ਇੱਕ ਗੇੜਾ ਨੂੰ ਹੋਰ ਇਹਨੂੰ ਕਢਾਈਏ ਜੀ, ਵੇਖੋ ਜੀ ਤੁਰਦੀ ਸੱਜੇ ਇਹਨਾਂ ਤੇ। ਕਰੋ ਦੋਸਤੋ ਚੈੱਕ ਵੀਡੀਓ ਦੇ ਵਿੱਚ ਗਾਂ ਨੂੰ। ਖੁੱਲੀ ਰਹਿਣ ਕਰਕੇ ਦੋਸਤੋ ਰੱਸਾ ਪਾਉਣ ਨਾਲ ਥੋੜਾ ਜਿਹਾ ਓਪਰਾ ਓਪਰਾ ਜ਼ਰੂਰ ਮਹਿਸੂਸ ਕਰਦੀ ਹੈ।
ਆਏ ਭਾਈ ਇਹ ਛੱਡ ਦਈਏ ਫਿਰ ਆਪਣੇ ਆਪਣੇ ਜਿਸ ਤਰ੍ਹਾਂ ਮਰਜ਼ੀ ਤੁਰਦੀ ਜੇ, ਰੱਸਾ ਢਿੱਲਾ ਕਰਕੇ।
ਹਾਂਜੀ ਹਾਂਜੀ ਹਾਂਜੀ। ਪਸ਼ੂ ਦੋਸਤੋ ਆਪਦੀ ਮਰਜ਼ੀ ਨਾਲ ਖੁੱਲਾ ਰਿਹਾ ਹੁੰਦਾ, ਜਦੋਂ ਆਪਦੀ ਮਰਜ਼ੀ ਨਾਲ ਤੁਰਦੇ ਫਿਰਦੇ।
ਨਹੀਂ
ਬਿਲਕੁਲ ਦੋਸਤੋ, ਕੱਦ ਕਾਠ ਗਾਂ ਦਾ ਬਹੁਤ ਵਧੀਆ ਵਾ, ਬਰੀਡ ਚੰਗੀ ਹੈ, ਗਰਮੀਆਂ 'ਚ ਦੁੱਧ ਇਹਨੇ ਬਹੁਤ ਵਧੀਆ ਚਵਾ ਦੇਣਾ। ਜਰਸੀ ਤੇ ਸਾਹੀਵਾਲ ਦੇ ਨਾਲ ਦੋਸਤੋ ਇਹ ਗਾਂ ਕ੍ਰੋਸ ਆ। ਬਾਕੀ ਜਿਹੜੇ ਨਿਰਖ ਪਰਖ ਕਰਨ ਵਾਲੇ ਵੀਰ, ਉਹਨਾਂ ਆਪ ਹੀ ਨਿਰਖ ਪਰਖ ਕਰਨ ਲਈ ਗਾਂ ਦੀ। ਕੱਦ ਕਾਠ ਦੋਸਤੋ ਗਾਂ ਦਾ ਬਹੁਤ ਚੰਗਾ, ਫੇਸ ਕੁਆਲਿਟੀ ਚੈੱਕ ਕਰ ਲਓ ਦੀ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ ਵਾ। ਕੋਸ਼ਿਸ਼ ਕਰੂੰਗਾ ਤੁਹਾਨੂੰ ਨੇੜ ਤੋਂ ਥਣ ਵਿਖਾਉਣ ਦੀ।
ਬਾਕੀ ਬਿਨਾਂ ਮੰਗੇ ਤੋਂ ਭਾਈ ਤੇ ਪੀ ਆਪਾਂ।
ਅੱਛਾ ਜੀ।
ਹਾਂਜੀ ਹਾਂਜੀ।
ਉਹ ਥੋੜਾ ਜਿਹਾ ਦੂਸਰੇ ਥਾਂ ਕਰਕੇ ਉਹ ਓਪਰਾ ਓਪਰਾ ਕਰ ਦਿੰਦਾ ਨਾ।
ਹਾਂਜੀ ਹਾਂਜੀ ਹਾਂਜੀ।
ਅਜੇ ਵਾਲ ਢਿੱਲਾਂ ਦੋਸਤੋ ਕਾਫੀ ਪਈਆਂ ਹਵਾਨੇ ਦੇ ਵਿੱਚ। ਸੂੰਦੇ ਸਮੇਂ ਤੱਕ ਦੋਸਤੋ ਨੇ ਅਡਰ ਕੁਆਲਿਟੀ ਜਿਹੜੀ ਆ ਬਹੁਤ ਵਧੀਆ ਤਿਆਰ ਕਰ ਲੈਣੀ। ਟਾਈਮ ਅਜੇ ਦੋਸਤੋ ਵੀਰ ਦੇ ਕਹਿਣ ਮੁਤਾਬਕ 8-10 ਦਿਨ ਦਾ ਪਿਆ ਵਾ। ਸੂਆ ਦੋਸਤੋ ਜੋ ਵੀ ਹੋਊਗਾ ਵੀਰਾਂ ਨੇ ਆਪੇ ਨਿਰਖ ਪਰਖ ਕਰ ਲੈਣੀ, ਦੂਜਾ ਮੰਨ ਲਓ ਜਾਂ ਤੀਜਾ ਮੰਨ ਲਓ। ਮੁੱਲ ਪੁੱਛਦੇ ਆ ਵੀਰ ਤੋਂ ਕੀ ਕਰਦਾ ਇਹਦਾ ਮੁੱਲ। ਹਾਂਜੀ ਰਵੀ ਭਾਜੀ, ਕੀ ਮੁੱਲ ਕਰਦੇ ਹੋ ਇਹਦਾ?
ਭਾਜੀ ਮੁੱਲ ਭਾਵੇਂ 55,000 ਕਰੀਏ, 53,000 ਦੀ ਵੱਛੀ ਦੇ ਦਾਂਗੇ।
ਹਾਂਜੀ।
ਉਹ ਚੋਂ ਵੀ ਫੁੱਲ ਮਾਣ ਤਾਨ ਕਰਾਂਗੇ ਆਪਾਂ।
53,000। ਠੀਕ ਹੈ ਜੀ।
ਹਾਂਜੀ ਹਾਂਜੀ।
55,000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ। 53,000 ਰੁਪਏ ਦੇ ਵਿੱਚ ਵੀਰ ਕਹਿੰਦਾ ਵੀ ਆਪਾਂ ਮਾਣ ਤਾਨ ਜਿਹੜਾ ਕਰਾਂਗੇ, ਕੋਈ ਵੀਰ ਭਰਾ ਜਿਹੜਾ ਖਰੀਦਣਾ ਹੋਊਗਾ ਪੂਰਾ ਫੁੱਲ ਮਾਣ ਤਾਨ ਹੋਊਗਾ। ਬਾਕੀ ਦੋਸਤੋ ਜੋ ਵੀ ਗਾਂ ਦਾ ਵਜੂਦ ਹੈ ਤੁਹਾਨੂੰ ਮੈਂ ਵਿਖਾਤਾ ਵਾ। ਤਸੱਲੀ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਇੱਥੇ ਆ ਕੇ ਆਪਣੀ ਵਿਜ਼ਿਟ ਕਰਕੇ ਕਰ ਲੈਣੀ ਹੁੰਦੀ ਹੈ। ਕੱਦ ਕਾਠ ਦੋਸਤੋ ਗਾਂ ਦਾ ਚੰਗਾ, ਥੋੜੀ ਜਿਹੀ ਲਿੱਸੀ ਜ਼ਰੂਰ ਹੈ, ਕਿਸੇ ਸਾਂਭ ਘੱਟ ਵਾਲੇ ਘਰੋਂ ਆਈ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।